ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਟਰ ਤੇ ਭਾਰਤੀ ਜਨਤਾ ਪਾਰਟੀ ਨਹੀਂ, ਸਾਰੀਆਂ ਸੰਸਥਾਵਾਂ, ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ ਵਿੱਚ। ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ, ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਬੀਰ ਸੈਨਿਕ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਭੈਣਾਂ ਦਾ ਸੁਹਾਗ ਉਜਾੜਿਆ ਸੀ, ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ। ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ, ਉਹਨਾਂ ਦੇ ਸ਼ੌਰਯ ਨੂੰ, ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ, ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ। ਜਿਸ ਪ੍ਰਕਾਰ ਪਾਕਿਸਤਾਨ ਆਤੰਕੀਆਂ ਨੂੰ ਸਮਰਥਨ ਦਿੰਦਾ ਹੈ, ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲ੍ਹ ਇਹ ਗੱਲ ਕਹੀ ਹੈ ਕਿ ਜਿੰਨੀ ਜਿੰਨੀ ਦੇਰ 'ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਹੈ, ਉਨੀ ਦੇਰ 'ਚ ਦੁਸ਼ਮਣਾਂ ਨੂੰ ਨਿਪਟਾਤਾ ਗਿਆ। ਉਹਨਾਂ ਦੇ ਆਕਾ ਨੂੰ ਵੀ ਇੱਕ ਮੈਸੇਜ ਚਲਾ ਗਿਆ। ਗਿਆਰਾਂ ਉਹਨਾਂ ਦੇ ਏਅਰਬੇਸ ਜਿਹੜੇ ਆ, ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਆਤੰਕ ਦੇ ਸਰਗਨਾ ਸੀ, ਉਹਨਾਂ ਦੇ ਹੈੱਡਕੁਆਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ। ਇਹ ਆਪਰੇਸ਼ਨ ਸਿੰਦੂਰ ਅੱਜ ਵੀ ਜਾਰੀ ਹੈ। ਇਹ 'ਚ ਵਿਰਾਮ ਹੈ ਕੇਵਲ, ਕੋਈ ਸੀਜ਼ ਫਾਇਰ ਨਹੀਂ ਹੈ, ਕੇਵਲ ਵਿਰਾਮ ਹੈ। ਅਗਰ ਪਾਕਿਸਤਾਨ ਦੇ ਵਿਵਹਾਰ ਦੇ ਉੱਤੇ ਤੈਅ ਹੋਏਗਾ, ਅਗਰ ਉਹ ਆਪਣੀਆਂ ਸ਼ਰਾਰਤਾਂ ਕਰਨ ਤੋਂ, ਆਤੰਕੀਆਂ ਨੂੰ ਪ੍ਰੋਤਸਾਹਨ ਦੇਣ ਤੋਂ ਬੰਦ ਨਹੀਂ ਹੋਏਗਾ, ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ, ਨਰਿੰਦਰ ਮੋਦੀ ਦੀ ਸਰਕਾਰ, ਜਿਹੜੀ ਦ੍ਰਿੜ ਨਿਸ਼ਚੇ ਵਾਲੀ ਸਰਕਾਰ ਹੈ, ਜਿਨ ਆਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ, ਇਹਦਾ ਜਿਹੜਾ ਸੰਕਲਪ ਲਿਆ ਹੈ, ਉਹਨੂੰ ਪੂਰਾ ਕਰਨ ਚ ਸਾਡੀਆਂ ਤਿੰਨੇ ਸੈਨਾ ਜਿਹੜੀਆਂ ਉਹ ਪੂਰੀ ਤਰ੍ਹਾਂ ਤਤਪਰ ਨੇ, ਤਿਆਰ ਨੇ। ਅਸੀਂ ਸੈਨਿਕਾਂ ਦਾ ਅ- ਅਭਿਨੰਦਨ ਵੀ ਕਰਦੇ ਹਾਂ, ਉਹਨਾਂ ਨੂੰ ਨਮਨ ਵੀ ਕਰਦੇ ਹਾਂ, ਉਹਨਾਂ ਦੇ ਸ਼ੌਰਯ ਨੂੰ, ਉਹਨਾਂ ਦੇ ਸਾਹਸ ਨੂੰ, ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ 'ਚ ਲਗਾਇਆ।
ਅੱਜ ਪੂਰੇ ਹਿੰਦੁਸਤਾਨ ਵਾਸਤੇ ਬੜੇ ਮਾਣ ਦੀ ਗੱਲ ਏ, ਉਹ ਬਾਈ ਅਪ੍ਰੈਲ ਦਾ ਦਿਨ ਜਿਹਦੇ ਵਿੱਚ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਕੁਝ ਅਨਸਰਾਂ ਨੇ, ਆਤੰਕਵਾਦੀਆਂ ਨੇ ਉਹ ਭੈਣਾਂ ਦੇ ਸੰਧੂਰ ਉਜਾੜੇ। ਉਸ ਦਿਨ ਮੋਦੀ ਜੀ ਨੇ ਸੰਕਲਪ ਲਿਆ ਸੀ ਵੀ ਜਿੰਨਾ ਚਿਰ ਇਹ ਸੰਧੂਰ ਉਜੜਿਆਂ ਦਾ ਬਦਲਾ ਨਹੀਂ ਲਾਂਗਾ, ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗਾ। ਸੋ ਅੱਜ ਜਿੱਥੇ ਅਸੀਂ ਮੋਦੀ ਜੀ ਨੂੰ ਧੰਨਵਾਦ ਕਰਦੇ ਹਾਂ, ਸਾਰੀ ਸੈਨਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦਿਨ ਰਾਤ ਕਰਕੇ ਉਹ ਭੈਣਾਂ ਦੇ ਉਜੜੇ ਸੰਧੂਰ ਦਾ ਬਦਲਾ ਲੈ ਕੇ ਦੁਨੀਆ ਦੇ ਵਿੱਚ ਦੱਸ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲੋਂ ਕੋਈ ਘੱਟ ਨਹੀਂ ਹੈ। ਜਦੋਂ ਵੀ ਟਾਈਮ ਆਏਗਾ, ਜਿਸ ਤਰ੍ਹਾਂ ਰਾਜਨਾਥ ਸਿੰਘ ਨੇ ਪਰਸੋਂ ਗੁਜਰਾਤ ਦੇ ਵਿੱਚ ਕਿਹਾ ਹੈ ਬਈ ਅਸੀਂ ਤੇ ਸਿਰਫ ਹਜੇ ਟ੍ਰੇਲਰ ਦੱਸਿਆ ਹੈ, ਫਿਲਮ ਦੱਸਣੀ ਹਜੇ ਬਾਕੀ ਹੈ। ਸੋ ਅੱਜ ਜਿੱਥੇ ਅਸੀਂ ਮੋਦੀ ਜੀ ਦਾ ਧੰਨਵਾਦ ਕਰਨੇ ਆ, ਹਿੰਦੁਸਤਾਨ ਦੀ ਪੂਰੀ ਫੌਜ ਦਾ, ਵੱਖ-ਵੱਖ ਮਤਲਬ ਸੈਨਾਵਾਂ ਦੇ ਜਰਨੈਲਾਂ ਦਾ, ਉਹਨਾਂ ਦੀ ਸਾਰੀ ਟੀਮ ਨੂੰ ਉਹਨਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਉਹ ਭੈਣਾਂ ਦੇ ਉਜੜੇ ਸੰਦੂਰ ਦਾ ਬਦਲਾ ਲੈ ਕੇ ਅੱਜ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲ ਤੋਂ ਘੱਟ ਨਹੀਂ ਹੈ। ਜੈ ਹਿੰਦ, ਜੈ ਭਾਰਤ।
ਦੇਸ਼ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਜਿਹੜੀ ਹੈ ਸਮਰਪਿਤ ਆਪਣੇ ਦੇਸ਼ ਦੀ ਸੈਨਾ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਸੈਨਾ ਦੇ ਇਹ ਤਿਰੰਗਾ ਜਿਹੜੀ ਯਾਤਰਾ ਕੱਢੀ ਜਾ ਰਹੀ ਆ। ਅੱਜ ਗੁਰਦਾਸਪੁਰ ਵੀ ਉਹਦਾ ਹਿੱਸਾ ਬਣਨ ਜਾ ਰਿਹਾ। ਪੂਰੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ ਆ ਔਰ ਬੜੇ ਹੋਸ਼ ਦੇ ਨਾਲ ਸਾਰੇ ਇੱਥੇ ਪਹੁੰਚੇ ਅੱਜ ਯਾਤਰਾ 'ਚ ਸ਼ਾਮਲ ਹੋਣ ਵਾਸਤੇ। ਔਰ ਮੈਂ ਆਏ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਔਰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਦੂਰ ਮਿਸ਼ਨ ਚੱਲਿਆ ਸੀ, ਉਹਦੇ ਵਿੱਚ ਜਿਹੜਾ ਆਪਣੇ ਦੇਸ਼ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਔਰ ਆਤੰਕਵਾਦ ਨੂੰ ਖਤਮ ਕਰਨ ਦੇ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬੜਾ ਵੱਡਾ ਫੈਸਲਾ ਲਿਆ ਔਰ ਆਪਣੇ ਦੇਸ਼ ਦੀ ਸੈਨਾ ਦੇ ਨਾਲ ਜਿਹੜਾ ਫੈਸਲਾ ਲੈ ਕੇ ਔਰ ਉੱਥੋਂ ਦੇ ਆਤੰਕਵਾਦੀ ਜਿਹੜੇ ਉਹਨਾਂ ਦੇ ਅੱਡੇ ਸੀ, ਉਹਨਾਂ ਨੂੰ ਖਤਮ ਕੀਤਾ, ਨਸ਼ਟ ਕੀਤਾ। ਸੋ ਉਹਦੇ ਸਬੰਧ ਦੇ ਵਿੱਚ ਆਪਣੀ ਜਿਹੜੀਆਂ ਦੇਸ਼ ਦੀ ਸੈਨਾ ਨੂੰ ਸਲਾਮ ਆ ਔਰ ਉਹਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਔਰ ਆਪ ਜਿਹੜੀ ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਆ, ਉਹਦੇ ਸਬੰਧ ਲਈ ਸਾਰੇ ਇਕੱਠੇ ਹੋਏ ਆ।